ਬਣਾਉਣਾ ਹੀ ਨਹੀਂ ਚਾਹੁੰਦੇ। ਉਹ ਗੀਤ ਸੁਣਿਆ, ਕੰਨੀਂ ਪਿਆ ਕਿ ਅਠਾਰ੍ਹਵੇਂ ਚ ਮੁੰਡਾ ਬਦਨਾਮ ਹੋ ਗਿਆ। ਸੋਚਿਆ ਵੀ ਯਾਰ ਅਠਾਰ੍ਹਵੇਂ ਚ ਬੜੇ ਕੰਮ ਹੁੰਦੇ ਆ ਕਰਨ ਵਾਲੇ, ਬਹੁਤ ਸਾਰੇ ਕੰਮ ਹੁੰਦੇ ਆ। ਉਸ ਵੀਰ ਨੂੰ ਇੱਕ ਰਿਪਲਾਈ ਕੀਤਾ ਮੈਂ ਆਪਣੀ ਕਲਮ ਰਾਹੀਂ ਕਿ ਅਠਾਰ੍ਹਵਾਂ ਸਾਲ ਬਦਨਾਮ ਹੋਣ ਲਈ ਨਹੀਂ ਹੁੰਦਾ, ਅਠਾਰ੍ਹਵਾਂ ਸਾਲ ਨਾਮ ਕਮਾਉਣ ਲਈ ਹੁੰਦਾ ਹੈ। ਡੀਜੇ ਦੀ ਆਵਾਜ਼ ਜਦੋਂ ਕੰਨਾਂ ਵਿੱਚ ਪਈ ਸੀ, ਸ਼ੋਰ ਜਿਹੇ ਨਾਲ ਮੇਰੀ ਨੀਂਦ ਟੁੱਟ ਗਈ ਸੀ। ਗੀਤ ਸੁਣ ਦਿਮਾਗ ਸੱਚੀਂ ਜਾਮ ਹੋ ਗਿਆ, ਕਹਿੰਦਾ ਅਠਾਰ੍ਹਵੇਂ ਚ ਮੁੰਡਾ ਬਦਨਾਮ ਹੋ ਗਿਆ। ਆਹ ਬਦਨਾਮੀਆਂ ਭਾਈ ਓਏ ਪਿਆਰ ਨਹੀਂ ਹੁੰਦੀਆਂ, ਪੰਜੇ ਉਂਗਲਾਂ ਤਾਂ ਇੱਕੋ ਸਾਰ ਨਹੀਂ ਹੁੰਦੀਆਂ। ਬਾਪੂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨਾ ਸੀ, ਅਠਾਰ੍ਹਵੇਂ ਚ ਦੱਸਦਾ ਉਹ ਕਿਹੜਾ ਕਿਹੜਾ ਕੰਮ ਕਰਨਾ ਸੀ। ਬਾਰ੍ਹਵੀਂ ਦੀ ਪੂਰੀ ਕਰਨੀ ਸੀ ਪੜ੍ਹਾਈ ਓਏ, ਫੌਜ ਵਿੱਚ ਭਰਤੀ ਲਈ ਕਰਨਾ ਸੀ ਟਰਾਈ ਓਏ। ਮਾਰਸ਼ਲ ਅਰਜਨ ਸਿੰਘ ਵਾਂਗ ਨਾਮ ਨਾ ਸੀ ਖੱਟਣਾ, ਬਾਪੂ ਦੇ ਮੋਢਿਆਂ ਤੋਂ ਬੋਝ ਸੀ ਘਟਣਾ। ਅਠਾਰ੍ਹਵੇਂ 'ਚ ਤਾਂ ਟਰੈਕਟਰ ਦੇ ਸਟੀਅਰਿੰਗ ਫੜ ਲੈਣੇ ਸੀ, ਅਠਾਰ੍ਹਵੇਂ 'ਚ ਤਾਂ ਟਰੈਕਟਰ ਦੇ ਸਟੀਅਰਿੰਗ ਫੜ ਲੈਣੇ ਸੀ, ਕਿੱਲਾ ਛੁਡਵਾ ਲੈਂਦਾ ਜਿਹੜਾ ਪਿਆ ਗਹਿਣੇ ਸੀ। ਪਿੰਡ ਦੇ ਨਾਮ ਵਾਲੀ ਜਾਂਦੀ ਝੰਡੀ ਗੱਡੀ ਓਏ, ਹਰਜੀਤ ਬਾਜੇਖਾਨੇ ਵਾਂਗੂ ਖੇਡਦਾ ਜੇ ਕਬੱਡੀ ਓਏ। ਪਿੰਡ ਦੇ ਨਾਮ ਵਾਲੀ ਜਾਂਦੀ ਝੰਡੀ ਗੱਡੀ ਓਏ, ਹਰਜੀਤ ਬਾਜੇਖਾਨੇ ਵਾਂਗੂ ਖੇਡਦਾ ਜੇ ਕਬੱਡੀ ਓਏ। ਰੋਇੰਗ 'ਚ ਮਾਪ ਲੈਂਦਾ ਪਾਣੀ ਵਾਲੀ ਕੋਈ ਛੱਲ ਓਏ, ਸਵਰਨ ਵਿਰਕ ਵਾਂਗੂ ਅਰਜਨ ਅਵਾਰਡ ਵਾਲੀ ਮਾਰ ਲੈਂਦਾ ਮੱਲ ਓਏ। ਮਾਨਸਾ ਦਾ ਨੌਜਵਾਨ ਜਿਹਦੇ ਪਿੰਡ ਬੱਸ ਵੀ ਨਹੀਂ ਜਾਂਦੀ, ਅਰਜਨ ਅਵਾਰਡ ਲਿਆ। ਜ਼ੋਰਦਾਰ ਤਾੜੀ ਇੱਕ ਵਾਰ ਮੇਰੇ ਵੀਰ ਲਈ। ਰੋਇੰਗ ਦੇ ਵਿੱਚ ਜਿਹੜੀ ਗੇਮ ਆਪਾਂ ਨੂੰ ਪਤਾ ਹੀ ਨਹੀਂ ਹੁੰਦੀ, ਕਿਸ਼ਤੀ ਚਾਲਕ ਦੇ ਵਿੱਚ ਰੋਇੰਗ 'ਚ ਮਾਪ ਲੈਂਦਾ ਪਾਣੀ ਵਾਲੀ ਕੋਈ ਛੱਲ ਓਏ, ਸਵਰਨ ਵਿਰਕ ਵਾਂਗੂ ਅਰਜਨ ਅਵਾਰਡ ਵਾਲੀ ਮਾਰ ਲੈਂਦਾ ਮੱਲ ਓਏ। ਅਠਾਰ੍ਹਵੇਂ 'ਚ ਤਾਂ ਯਾਦਗਾਰੀ ਰੋਲ ਨਿਭਾਉਣਾ ਸੀ, ਔਲਖ ਸਾਹਿਬ ਦੇ ਨਾਟਕਾਂ ਦਾ ਪਾਤਰ ਬਣ ਜਾਣਾ ਸੀ। ਚੰਗੇ ਕੰਮਾਂ ਲਈ ਬੁਲੰਦ ਕਰਨਾ ਸੀ ਆਵਾਜ਼ ਨੂੰ, ਕੁਝ ਤਾਂ ਯੋਗਦਾਨ ਦੇਣਾ ਸੀ ਸਮਾਜ ਨੂੰ। ਦੱਸ ਕਿਵੇਂ ਆਜ਼ਾਦੀਆਂ ਮਾਣਦਾ ਆਵਾਮ ਓਏ, ਜੇ ਅਠਾਰ੍ਹਵੇਂ 'ਚ ਭਗਤ ਸਿੰਘ ਵੀ ਹੋ ਜਾਂਦਾ ਬਦਨਾਮ ਓਏ। ਦੱਸ ਕਿਵੇਂ ਆਜ਼ਾਦੀਆਂ ਮਾਣਦਾ ਆਵਾਮ ਓਏ, ਜੇ ਅਠਾਰ੍ਹਵੇਂ 'ਚ ਭਗਤ ਸਿੰਘ ਵੀ ਹੋ ਜਾਂਦਾ ਬਦਨਾਮ ਓਏ। ਚੰਗੇ ਕੰਮ ਕਰਨ ਵਾਲੇ ਆਮ ਨਹੀਂ ਹੁੰਦੇ ਓਏ, ਖਾਸ ਕੰਮ ਕਰਨ ਵਾਲੇ ਆਮ ਨਹੀਂ ਹੁੰਦੇ ਓਏ, ਸਿਆਣੇ ਧੀ ਪੁੱਤ ਕਦੇ ਬਦਨਾਮ ਨਹੀਂ ਹੁੰਦੇ। ਖਾਸ ਕੰਮ ਕਰਨ ਵਾਲੇ ਆਮ ਨਹੀਂ ਹੁੰਦੇ ਓਏ, ਸਿਆਣੇ ਧੀ ਪੁੱਤ ਕਦੇ ਬਦਨਾਮ ਨਹੀਂ ਹੁੰਦੇ ਓਏ। ਮਾਪਿਆਂ ਨੂੰ ਹੁੰਦਾ ਏ ਔਲਾਦ ਉੱਤੇ ਮਾਣ ਓਏ, ਮਾਪਿਆਂ ਨੂੰ ਹੁੰਦਾ ਏ ਔਲਾਦ ਉੱਤੇ ਮਾਣ ਓਏ, ਚੰਗੇ ਕੰਮ ਕਰ ਕੋਈ ਬਣਾਉਂਦਾ ਪਹਿਚਾਣ ਓਏ। ਇੰਨੀ ਕੁ ਗੱਲ ਕਹਿੰਦਾ ਚਹਿਲ ਜਾਂਦਾ ਜਾਂਦਾ ਓਏ, ਇੰਨੀ ਕੁ ਗੱਲ ਕਹਿੰਦਾ ਚਹਿਲ ਜਾਂਦਾ ਜਾਂਦਾ ਓਏ, ਅਠਾਰ੍ਹਵੇਂ ਦਾ ਕਮਾਇਆ ਤੇ ਬੰਦਾ ਸਾਰੀ ਉਮਰ ਖਾਂਦਾ ਓਏ, ਅਠਾਰ੍ਹਵੇਂ ਦਾ ਕਮਾਇਆ ਤੇ ਬੰਦਾ ਸਾਰੀ ਉਮਰ ਖਾਂਦਾ। ਇਹ ਉਸ ਗਾਇਕੀ, ਇਹ ਵੀ ਇੱਕ ਆਪਾਂ ਮੁੱਦਾ ਛੂਹੀਏ, ਬਹੁਤ ਜੋ ਬਹੁਤ ਖਤਰਨਾਕ ਵਿਸ਼ਾ ਹੈ ਜਿਹੜਾ ਸਾਡੇ ਬੱਚੇ।